ਪੀ ਲੁਧਿਆਣਾ ਦੇ ਰਿਜ਼ਲਟ ਬਾਰੇ ਕੀ ਕਹਿਣਾ ਚਾਹੁੰਦਾ ਹਾਂ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਮੁਬਾਰਕਵਾਦ ਦੇਣਾ ਚਾਹੁੰਦਾ ਸਾਡੇ ਖਾਸ ਤੌਰ ਤੇ ਲੁਧਿਆਣੇ ਸ਼ਹਿਰ ਦੇ ਵੋਟਰ ਜਿਨ੍ਹਾਂ ਨੇ ਰਿਕਾਰਡ ਤੋੜ ਬੰਪਰ VOTING ਆ ਜਿਹੜੀ ਉਹ ਕੀਤੀ ਤੇ 5 6 ਜੋ 5 ਵਿਧਾਨ ਸਭਾ ਹਲਕੇ ਆ ਜਿਹੜੇ ਉਹ 50 50000 ਤੋਂ ਵੋਟ ਉੱਤੇ ਪਾਈ ਇਸ ਕਰਕੇ ਇੱਕ ਕਲੀਅਰ ਮੰਡੇਟ ਆ ਸਾਰੇ ਸ਼ਹਿਰ ਦਾ ਵੀ ਉਹ ਭਾਜਪਾ ਨੂੰ ਮੈਨੂੰ ਵੋਟ ਆ ਜਿਹੜੀ ਉਹਨਾਂ ਨੇ ਕੀਤੀ ਡਿਵੈਲਪਮੈਂਟ ਨੂੰ ਵੋਟ ਕੀਤੀ ਤੇ ਦੂਜੇ ਪਾਸੇ ਜੇ ਮੈਂ ਗੱਲ ਕਰਾਂ ਰਿਜ਼ਲਟ ਦੀ ਜਿੱਤ ਹਾਰ ਦੀ ਉਹ ਸਿਰਫ ਜਿਹੜੇ ਲੋਕ ਉਹ ਕਾਮਯਾਬ ਹੋਏ ਐ ਇੱਥੇ ਇੱਥੇ ਕੋਈ ਕਾਂਗਰਸ ਦੀ ਜਿੱਤ ਨਹੀਂ ਗਈ ਇੱਥੇ ਕੋਈ ਵੀ ਕਿਸੇ ਪਾਰਟੀ ਹੋਰ ਦੀ ਜਿੱਤ ਨਹੀਂ ਗਈ ਇਹ ਜਿੱਤ ਸਿਰਫ ਜਿਹੜੇ ਐਸੇ ਤੱਤ ਸੀ ਜਿਨ੍ਹਾਂ ਨੇ ਪਿੰਡੋਂ ਵੱਡੋਂ ਭਾਜਪੀ ਨੂੰ ਰੋਕਿਆ ਪਿੰਡਾਂ 'ਚ ਸਾਨੂੰ ਕੈਂਪੇਨ ਕਰਨ ਨੂੰ ਰੋਕਿਆ ਇਹ ਅਸਲੀ ਤਾਂ ਉਹਨਾਂ ਕਰਕੇ ਜਿਹੜੇ ਤਿੰਨੋਂ ਹਲਕੇ ਨੇ ਉਹਦੇ ਕਰਕੇ ਜਿਹੜਾ ਨੁਕਸਾਨ ਬੀਜੇਪੀ ਨੂੰ ਹੋਇਆ ਕਿਉਂਕਿ ਉਹਨਾਂ ਨੇ ਪਿੰਡਾਂ 'ਚ ਕਿਸੇ ਨੂੰ ਵੜਨ ਨਹੀਂ ਦਿੱਤਾ ਉਹ ਆਪਣੀਆਂ ਡਾਂਗਾਂ ਕਿਰਪਾਨਾਂ ਲੈ ਕੇ ਉਹ ਹਰ ਤਰ੍ਹਾਂ ਦਾ ਅਸਲਾ ਲੈ ਕੇ ਜਿਵੇਂ ਵੀ ਉਹਨਾਂ ਨੇ ਕੀਤਾ ਸਾਰੇ ਕੈਂਡੀਡੇਟਾਂ ਨੂੰ ਉਹ ਤਿੰਨ ਹਲਕਿਆਂ 'ਚ ਹੋਇਆ ਪਰ ਮੈਂ ਉਹਨਾਂ ਨੂੰ ਤਿੰਨੋਂ ਹਲਕਿਆਂ ਨੂੰ ਪਰੇ ਰੱਖ ਕੇ ਉਹ ਜੋ ਹੋਇਆ ਉਹ ਬਾਅਦ 'ਚ ਕਰਾਂਗੇ ਉਹਦੇ ਬਾਰੇ ਗੱਲ ਪਰ ਸ਼ਹਿਰ ਵਾਲਿਆਂ ਨੂੰ ਮੈਂ ਬਿਲਕੁਲ ਫਿਕਰ ਨਾ ਕਰਿਓ ਹਰ ਚੀਜ਼ ਕਿਉਂਕਿ ਤੁਸੀਂ ਵੋਟ ਬੀਜੇਪੀ ਨੂੰ ਪਾਈ ਆ ਤੇ ਬੀਜੇਪੀ ਦੀ ਸਰਕਾਰ ਆ ਜਿਹੜੀ ਉਹ ਤੁਹਾਡੀ ਬਣ ਚੁੱਕੀ ਆ ਮੋਦੀ ਸਾਹਿਬ ਦੀ ਤੀਜੀ ਵਾਰ ਤੇ ਤੁਹਾਡੇ ਹਰ ਹਰ ਜੋ ਏਜੰਡੇ ਚ ਦਿੱਤਾ ਸੀ ਵੀ ਅਸੀਂ ਡਿਵੈਲਪਮੈਂਟ ਕਰਾਂਗੇ ਉਹ ਜ਼ਿੰਮੇਵਾਰੀ ਆ ਸਰਕਾਰ ਦੀ ਉਹ ਠੀਕ ਆ ਆਪੋਜੀਸ਼ਨ ਚ ਮੈਂ ਫੈਸਲਾ ਹੀ ਤਾਂ ਕੀਤਾ ਸੀ ਵੀ ਐਮਪੀ ਬੇਸ਼ੱਕ ਬਣਾ ਆਪੋਜੀਸ਼ਨ ਚ ਬਹਿ ਕੇ ਐਮਪੀ ਨੇ ਕਰਨਾ ਕੀ ਹੁੰਦਾ ਗੰਤ ਸਰਕਾਰ ਦੀ ਹੁੰਦੀ ਆ ਤੇ ਉਹ ਸਰਕਾਰ ਬੀਜੇਪੀ ਦੀ ਆ ਤੁਸੀਂ ਸ਼ਹਿਰ ਵਾਲਿਆਂ ਨੇ ਸਹੀ ਫੈਸਲਾ ਕੀਤਾ ਤੇ ਉਹਨੂੰ ਨਵਾਉਂਦੇ ਹੋਏ ਹਰ ਚੀਜ਼ ਕਰਾਂਗੇ ਜੋ ਜੋਕਿਆ ਉਦੋਂ ਬਾਅਦ ਬਿਲਕੁਲ ਤਕੜੇ ਹੋ ਜੂ ਕੁਝ 2 ਮਹੀਨਿਆਂ ਦੇ ਵਿੱਚ ਪੂਰੇ ਇਲੈਕਸ਼ਨ ਆ ਜਿਹੜੀ ਕਾਰਪੋਰੇਸ਼ਨ ਦੀ ਆਉਣ ਵਾਲੀ ਆ ਜਿਸ ਤਰੀਕੇ ਨਾਲ ਆਪਾਂ ਕੱਲਾ ਕੱਲਾ ਬੂਥ ਵਾਰਡ 15-15 ਸੌ ਸੌ ਜਿੱਤੇ ਆ ਤੇ ਕਲੀਅਰ ਜਿਹੜਾ ਇਹ ਅਗਲੇ ਕਾਉਂਸਲਰ ਤੇ ਅਗਲਾ ਮੇਅਰ ਆ ਜਿਹੜਾ ਉਹ ਸਾਡਾ ਲੁਧਿਆਣਾ ਵਿੱਚ ਬੀਜੇਪੀ ਦਾ ਵਾੜਨਾ ਤੇ 27 ਦੀ ਤਿਆਰੀ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਆ ਇਸੇ ਕਰਕੇ ਬੀਜੇਪੀ ਚ ਆਏ ਸੀ ਤੇ ਉਹ ਸੀਟਾਂ ਇਹ ਜਿਹੜੀਆਂ ਤਕਰੀਬਨ ਬਹੁਤ ਵੱਡਾ 18% ਤੋਂ ਉੱਤੇ ਬੀਜੇਪੀ ਨੇ ਪਹਿਲੀ ਵਾਰ ਇਲੈਕਸ਼ਨ ਲੜ ਕੇ ਵੋਟ ਲਈ ਤੇ ਇਸ ਕਰਕੇ ਤਕੜੇ ਹੋ ਕੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਅੱਗੇ ਨਾਲੋਂ ਕਿਤੇ ਵੱਧ ਮਿਹਨਤ ਕਰਾਂਗੇ ਬੀਜੇਪੀ ਦੇ ਜੋ ਵਰਕਰ ਨੇ ਜੋ ਵੋਟਰ ਨੇ ਜੋ ਸ਼ਹਿਰ ਦੇ ਨੇ ਮੈਂ ਸਮਝਦਾ ਰਿਜ਼ਲਟ ਦਿੱਤਾ ਉਹ ਮੈਂ ਉਹਨਾਂ ਨੂੰ ਸਲਾਮ ਕਰਦਾ ਉਹਨਾਂ ਦੇ ਮੂਰੇ ਸਿਰ ਚੱਕ ਝੁਕਦਾ ਏ ਉਹਨਾਂ ਨੂੰ ਮੈਂ ਜੀ ਆਇਆਂ ਕਰਦਾ ਵੈਲਕਮ ਕਰਨਾ ਤੇ ਬਹੁਤ ਖੁਸ਼ੀ ਆ ਮੇਰੇ ਤੇ ਵੀ ਜਿੰਨੀ ਵੋਟ ਪਈ ਉਹ ਆਸ ਤੋਂ ਵੱਧ ਪਈ ਆ ਸਿਰਫ ਬਿਲਕੁਲ ਨਿਮੋਚਨਾ ਹੋਇਓ ਇਹ ਪਿੰਡਾਂ ਵਾਲੇ ਨੂੰ ਰੋਕਿਆ ਗਿਆ ਜੇ ਇੱਕ ਵੀ ਕੋਈ ਬੀਜੇਪੀ ਦਾ ਕਰ ਕਿਸੇ ਕੋਈ ਪ੍ਰੋਗਰਾਮ ਕਰਾਉਂਦਾ ਸੀ ਉਹਨੂੰ ਇਕੱਠੇ ਹੋ ਕੇ ਆਮ ਆਦਮੀ ਵਾਲੇ ਕਾਂਗਰਸ ਵਾਲੇ ਤੇ ਜਿਹੜੇ ਕਾਮਰੇਡ ਗੁੰਡੇ ਇਕੱਠੇ ਹੋਏ ਸੀ ਉਹਨੂੰ ਕੁੱਟ ਮਾਰ ਕਰਦੇ ਸੀ ਉਹਨੂੰ ਰਾਤ ਨੂੰ ਉਹਦੇ ਘਰੇ ਬਲਾ ਕੇ ਉਹਨੂੰ ਗਾਲੀ ਗਲੋਚ ਕਰਦੇ ਸੀ ਪਰ ਜਨਾਬ ਫਾਇਦਾ ਕੀ ਹੋਇਆ ਆਮ ਆਦਮੀ ਦੀ ਸਾਰੀ ਐਡਮਿਨਿਸਟ੍ਰੇਸ਼ਨ ਲੱਗੀ ਸੀ ਤੇ ਫਾਇਦਾ ਤੁਹਾਨੂੰ ਵੀ ਕੀ ਕੀ ਹੋਇਆ ਫਿਰ ਜਿਹੜਾ ਇਹ ਜੇ ਕੰਮ ਕਰੂਗਾ ਉਹਦਾ ਆਪਦਾ ਵੀ ਨੁਕਸਾਨ ਹੁੰਦਾ ਤੇ ਦੂਜੇ ਦਾ ਤਾਂ ਕਰਦੇ ਹੀ ਕਰਦੇ ਤੇ ਅੱਜ ਪੰਜਾਬ ਨੂੰ ਤੁਸੀਂ ਉਸ ਸਰਕਾਰ ਦੇ ਵਿੱਚ ਜਾਣੋਂ ਰੋਕਿਆ ਹੁਣ 5 ਸਾਲ ਮੋਦੀ ਸੱਤ ਬਣ ਕੇ ਬੀਜੇਪੀ ਦਾ ਬਣ ਗਈ ਸਰਕਾਰ ਤੁਹਾਡਾ ਥੋੜਾ ਇਹਦੇ ਨਾਲ ਮਸਲਾ ਕੀ ਹੱਲ ਹੋਇਆ ਮੈਨੂੰ ਇਹ ਦੱਸੋ ਕੋਈ ਮਸਲਾ ਹੱਲ ਹੋਇਆ ਮੈਂ ਪਹਿਲਾਂ ਕਹਿੰਦਾ ਸੀ ਵੀ ਸਰਕਾਰ ਦਾ ਜਿਹੜੀ ਆ ਉਹ ਦੇਸ਼ ਨੇ ਮੋਦੀ ਸਾਹਿਬ ਦੀ ਬਣਾਈ ਜਿਹੜੀਆਂ ਉਹੀ ਗੱਲ ਹੋਈ ਉਹ ਬਣ ਗਈ ਤੇ ਹੁਣ ਜਿਹੜੇ ਰੋਕਦੇ ਸੀ ਉਹ ਭਾਈ ਆਪਣੇ ਆਪ ਨੂੰ ਹੁਣ ਦੇਖਣ ਉਹ ਕਿੰਨੇ ਕਿਸ ਗੱਲ 'ਚ ਕਾਮਯਾਬ ਹੋਏ ਹੁਣ ਜਿਹੜਾ ਵੀ ਪੈਸਾ ਏ ਉਹ ਚਾਹੇ ਪਿੰਡ ਹੋਵੇ ਉਹ ਵੀ ਪੈਸਾ ਸੈਂਟਰ ਤੋਂ ਆਣਾ ਪੰਜਾਬ ਕੋਲ ਤਾਂ ਜ਼ਹਿਰ ਖਾਣ ਨੂੰ ਪੈਸਾ ਨਹੀਂ ਫਿਰ ਤੁਸੀਂ ਕਹੋਗੇ ਹੁਣ ਮਰੇਗਾ ਦਾ ਪੈਸਾ ਲਿਆਓ ਜੀ ਹੁਣ ਤੁਸੀਂ ਕਹੋਗੇ ਜੀ ਪੈਸਾ ਜਿਹੜਾ ਪਿੰਡਾਂ 'ਚ ਕੱਚੇ ਮਕਾਨ ਦਾ ਦੋ ਜੀ ਹੁਣ ਕਣਕ ਦੋ ਜੀ ਜਾਂ ਤਾਂ ਲੋ ਹੀ ਨਾ ਇੱਕ ਇੱਕ ਚੀਜ਼ ਹੁਣ ਤੁਸੀਂ ਜਿੰਨੇ ਵੀ ਪਿੰਡਾਂ ਵਾਲੇ ਹੋ ਇਹ ਗੱਲ ਕਹਿ ਸਕਦੇ ਹੋ ਵੀ ਅਸੀਂ ਨਹੀਂ ਲੈਣਾ ਜੀ ਮਨਰੇਗਾ ਦਾ ਪੈਸਾ ਅਸੀਂ ਨਹੀਂ ਲੈਣਾ ਜੀ ਹੁਣ ਆਰਡੀਐਫ ਦਾ ਪੈਸਾ ਨਾਲ ਹੋ ਜਾਂਦਾ ਸਰ ਕੇ ਦੇਖ ਲਓ ਉਹ ਤੋਂ ਬਗੈ ਇਸ ਕਰਕੇ ਬੜਾ ਇਹ ਬਚਪਨ ਵਾਲੀਆਂ ਗੱਲਾਂ ਜਿਹੜੀਆਂ ਤੁਸੀਂ ਕੀਤੀਆਂ ਜਿਹਦਾ ਹੁਣ ਸਾਹਮਣਾ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਕਰਨਾ ਪਊਗਾ ਤੇ ਇਸ ਕਰਕੇ ਅਜੇ ਵੀ ਬਹੁਤ ਵੱਡਾ ਟਾਈਮ ਅੱਗੇ ਜੇ ਆਪਣੇ ਬੱਚਿਆਂ ਨੂੰ ਰੋਕਣਾ ਚਾਹੁੰਦੇ ਹੋ ਵਿਦੇਸ਼ਾਂ 'ਚ ਚੜ੍ਹਨੋਂ ਬਜਹਾ ਜਹਾਜ਼ ਜੀ ਗਰੀਬ ਜਿਹੜੇ ਲੋਕ ਨੇ ਉਹਨਾਂ ਦੇ ਲਈ ਕੋਈ ਕਾਰੋ ਕੰਮ ਹੋਵੇ ਪਿੰਡਾਂ 'ਚ ਗੱਲ ਹੋਵੇ ਤਾਂ ਫਿਰ ਬੀਜੇਪੀ ਦੀ ਬਾਹ ਫੜਨੀ ਪੈਣੀ ਆ ਬੀਜੇਪੀ ਦੀ ਸਪੋਰਟ ਕਰਨੀ ਪੈਣੀ ਆ ਨਹੀਂ ਤਾਂ ਜਿਵੇਂ ਨਸ਼ੇ ਦੀ ਗਲੀ ਗਲੀ 'ਚ ਨਸ਼ਾ ਵਹਿ ਰਿਹਾ ਹੈ ਹਾਲਾਤ ਤਾਂ ਦੇਖੋ ਪਿੰਡਾਂ ਦੇ ਕੀ ਆ ਤੁਸੀਂ ਜਿਹੜੀ ਵੋਟ ਤਾਂ ਪਾਤੀ ਉਹਦਾ ਹਾਲ ਦੇਖੋ ਕੀ ਤੁਹਾਡੇ ਨਾਲ ਕਾਂਗਰਸ ਨੇ ਕੀ ਕੀਤਾ ਹੋਇਆ ਆਮ ਆਦਮੀ ਨੇ ਤੁਹਾਡੇ ਨਾਲ ਕੀ ਕੀਤਾ ਹੋਇਆ ਤੇ ਪਰ ਚਲੋ ਉਹ ਲੰਬੀਆਂ ਗੱਲਾਂ ਬਾਅਦ 'ਚ ਸਾਰੀਆਂ ਰਿਕਾਰਡਿੰਗਾਂ ਚੈਨਲਾਂ ਤੇ ਕਰਾਂਗੇ ਪਰ ਅੱਜ ਮੈਂ ਫੇਰ ਹੱਥ ਜੋੜ ਕੇ ਦੋਨੋਂ ਹੱਥ ਜੋੜ ਕੇ ਬਹੁਤ ਬਹੁਤ ਸਾਰੇ ਮੇਰੇ ਸ਼ਹਿਰ ਵਾਲਿਆਂ ਨੂੰ ਸਾਰੇ ਵੋਟਰਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਜੋ ਜੋ ਐਮਸ ਦੀ ਗੱਲ ਕੀਤੀ ਸਾਡੇ ਯੂਨੀਵਰਸਿਟੀਆਂ ਦੀ ਗੱਲ ਕੀਤੀ ਮੈਡੀਕਲ ਕਾਲਜਾਂ ਦੀ ਗੱਲ ਕੀਤੀ 에어ਪੋਰਟ ਇੰਟਰਨੈਸ਼ਨਲ ਦੀ ਗੱਲ ਕੀਤੀ ਉਹਦੇ ਲਈ ਕੱਲ ਤੋਂ ਹੀ ਜਿਹੜਾ ਉਹ ਸ਼ੁਰੂਆਤ ਆ ਜਿਹੜੀ ਹੋ ਜਾਣੀ ਆ ਇਹ ਸਭ ਤੋਂ ਅਹਿਮ ਗੱਲ ਸਭ ਤੋਂ ਅਹਿਮ ਜਿਹੜੇ ਮੇਰੇ ਦਿਲ ਦੇ ਵਿੱਚ ਵਸੇ ਹੋਏ ਆ ਮੋਦੀ ਸਾਹਿਬ ਤੇ ਜਿਹੜੇ ਦਿਲ ਚ ਵਸੇ ਹੋਏ ਆ ਬੀਜੇਪੀ ਦੇ ਵਰਕਰ ਬਿਲਕੁਲ ਫਿਕਰ ਨਾ ਕਰਿਓ ਬੀਜੇਪੀ ਦੇ ਵਰਕਰ ਝੰਡਾ ਹੋਰ ਉੱਚਾ ਕਰੋ ਬੀਜੇਪੀ ਦਾ ਝੰਡਾ RAM ਜੀ ਦਾ ਝੰਡਾ ਹੋਰ ਉੱਚਾ ਕਰਕੇ ਲਾਓ ਕਿਉਂਕਿ ਬੀਜੇਪੀ ਸਰਕਾਰ ਦੇ ਵਿੱਚ ਥੋੜੀ ਸੁਣਵਾਈ ਹੋਣੀ ਆ ਬਿਲਕੁਲ ਡਟ ਕੇ 5 ਸਾਲ ਆ ਜਿਹੜੀ ਉਹ ਥੋੜੀ ਚਲਣੀ ਆ ਇਸ ਕਰਕੇ ਝੰਡਾ ਚੜ੍ਹਾਓ ਉੱਤੇ ਤਕੜੇ ਹੋ ਕੇ ਮੈਂ ਇਹੀ ਗੱਲ ਪਹਿਲਾਂ ਸਮਝਾਉਂਦਾ ਸੀ ਵੀ ਸਰਕਾਰ ਜਿਹੜੀ ਆ ਉਹ ਤਾਂ ਮੋਦੀ ਜੀ ਦੀ ਬਣਨੀ ਆ ਬੀਜੇਪੀ ਦੀ ਬਣਨੀ ਆ ਉਹ ਫੈਸਲਾ ਹੋ ਚੁੱਕਿਆ ਸੀ ਪਹਿਲਾਂ ਹੀ ਪਰ ਹੁਣ ਥੋੜੀ ਤਾਕਤ ਮੋਦੀ ਜੀ ਦੀ ਤਾਕਤ ਆ ਇਸ ਕਰਕੇ ਹਰ ਚੀਜ਼ ਜਿਹੜੀ ਕੱਲੀ ਕੱਲੀ ਤੁੜਨਾ ਵਾਦਾ ਕੀਤਾ ਉਹ ਪ੍ਰੋਜੈਕਟ ਮੋਦੀ ਜੀ ਤੋਂ ਲੈ ਕੇ ਆਵਾਂਗੇ ਮੋਦੀ ਜੀ ਆਪ ਆਉਣਗੇ ਤੇ ਸ਼ਹਿਰਾਂ ਵਾਲੇ ਉਹਨਾਂ ਦਾ ਮੈਂ ਰਣੀ ਆ ਰਣੀ ਦਿਲ ਤੋਂ ਧੰਨਵਾਦੀ ਆ ਇਸ ਕਰਕੇ ਆਪਣੇ ਖੁਸ਼ੀ ਨਾਲ ਜਿਹੜੇ ਉਹ ਝੰਡੇ ਜਿੱਤ ਜਿੱਦਣ ਪ੍ਰਾਈਮ ਮਿੰਿਸਟਰ ਮੋਦੀ ਜੀ ਸੌਹ ਚੱਕਣਗੇ ਉਹਦਣ ਘਰ ਘਰ ਜਿਹੜੀ ਆ ਉਹ ਲੁਧਿਆਣੇ ਦੇ ਵਿੱਚ ਮਠਿਆਈ ਵੰਡੋ ਤੇ ਉਹਦਣ ਉੱਚਾ ਤੋਂ ਉੱਚਾ ਕਰਕੇ ਜਿਹੜਾ ਬੀਜੇਪੀ ਦਾ ਝੰਡਾ ਲਾਓ ਤੇ ਮਨ ਦੇ ਵਿੱਚ ਜਿਹੜੀਆਂ ਖੁਸ਼ੀਆਂ ਐ ਉਹ ਪੂਰੀਆਂ ਕਰਿਓ ਉਹਦਣ ਧੰਨਵਾਦ ਜੈ ਹਿੰਦ